ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਤੁਹਾਡਾ BS motor garage Barnala city ਵੱਲੋਂ। ਅੱਜ ਦੇ ਟੌਪਿਕ ਤੇ ਆਪਾਂ ਜਿਹੜੇ ਤੇ ਗੱਲ ਕਰਨੀ ਹੈ, ਇਸ ਟੌਪਿਕ ਵੱਲ ਹਰ ਇੱਕ ਬੰਦੇ ਦਾ ਧਿਆਨ ਜਿਹੜਾ ਉਹ ਬਹੁਤ ਘੱਟ ਜਾਂਦਾ। ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਹੈਗਾ ਗਾ ਆਪਣੀ ਕਿਸੇ ਵੀ ਗੱਡੀ ਦੇ ਉੱਪਰ ਅਸੈਸਰੀ ਲਗਾਉਣ ਤੋਂ ਪਹਿਲਾਂ ਸਾਨੂੰ ਕਿੰਨਾਂ ਗੱਲਾਂ ਦਾ ਖਾਸ ਆ ਜਿਹੜਾ ਧਿਆਨ ਆ ਉਹ ਰੱਖਣਾ ਚਾਹੀਦਾ। ਅਸੈਸਰੀ ਲਗਵਾਉਣ ਤੋਂ ਪਹਿਲਾਂ ਸਾਨੂੰ ਕਿੰਨਾਂ ਗੱਲਾਂ ਦੀ ਖਾਸ ਨੌਲੇਜ ਹੋਣੀ ਜ਼ਰੂਰੀ ਆ ਜਦੋਂ ਅਸੀਂ ਆਪਣੀ ਗੱਡੀ ਦੇ ਅਸੈਸਰੀ ਲਗਵਾਉਣੀ ਆ। ਦੇਖੋ, ਜਦੋਂ ਸ਼ੋਰੂਮ ਦੇ ਵਿੱਚੋਂ ਗੱਡੀ ਖਰੀਦ ਕੇ ਬੰਦਾ ਆਉਂਦਾ, ਆਪਾਂ ਸ਼ੋਰੂਮ ਦੇ ਵਿੱਚੋਂ ਕੋਈ ਵੀ ਜਦੋਂ ਬੰਦਾ ਗੱਡੀ ਸ਼ੋਰੂਮ ਦੇ ਵਿੱਚੋਂ ਖਰੀਦਦਾ ਤੇ ਉਸ ਤੋਂ ਬਾਅਦ ਸ਼ੋਰੂਮ ਤੋਂ ਬਾਹਰ ਆ ਕੇ ਉਹਦਾ ਪਹਿਲਾ ਜਿਹੜਾ ਟਿਕਾਣਾ ਹੁੰਦਾ, ਪਹਿਲਾਂ ਉਹਨੇ ਜਿੱਥੇ ਜਾਣਾ ਹੁੰਦਾ, ਤਕਰੀਬਨ ਜ਼ਿਆਦਾਤਰ ਅਸੈਸਰੀ ਦੀ ਦੁਕਾਨ ਤੇ ਜਾਣਾ ਹੁੰਦਾ। ਉੱਥੇ ਆ ਕੇ ਫਿਰ ਆਪਣੇ ਡਿਮਾਂਡ ਦੇ ਮੁਤਾਬਕ ਵੱਖਰੀਆਂ ਵੱਖਰੀਆਂ ਚੀਜ਼ਾਂ ਜਿਹੜੀਆਂ ਗੱਡੀ ਦੇ ਕੰਪਨੀ ਨਹੀਂ ਦਿੰਦੀ, ਐਕਸਟਰਾ ਜਿਹੜੀ ਅਸੈਸਰੀ ਹੈ ਜਿਹੜੀ ਉਹ ਲਗਾਈ ਜਾਂਦੀ ਆ। ਉਹ ਜਿਹੜੀ ਅਸੈਸਰੀ ਲਗਵਾਈ ਜਾਂਦੀ ਆ, ਉਸ ਅਸੈਸਰੀ ਦੇ ਆਪਾਂ ਟੌਪਿਕ ਤੇ ਗੱਲ ਕਰਨੀ ਆ ਵੀ ਉਹ ਅਸੈਸਰੀ ਲਗਵਾਉਣ ਤੋਂ ਪਹਿਲਾਂ ਸਾਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਉਹ ਕੀ ਨੇ? ਸਾਨੂੰ ਵੀ ਇਹਨਾਂ ਗੱਲਾਂ ਦਾ ਤਾਂ ਪਤਾ ਲੱਗਿਆ ਕਿਉਂ ਸਾਡੇ ਕੋਲੇ ਉਹ ਜਿਹੜੇ ਕੇਸ ਨੇ ਆਉਂਦੇ ਆ। ਆਪਾਂ ਆਪਣੀ ਗੱਲਬਾਤ ਤੋਂ ਬਾਅਦ ਨਾਲ ਇੱਕ ਛੋਟੀ ਜਿਹੀ ਵੀਡੀਓ ਚਲਾਵਾਂਗੇ, ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਓ, ਤੁਹਾਨੂੰ ਦੇਖਣ ਨੂੰ ਮਿਲੂਗਾ ਵੀ ਗਲਤ ਢੰਗ ਨਾਲ ਲੱਗੀ ਹੋਈ ਅਸੈਸਰੀ ਕਿਵੇਂ ਸਾਡੀ ਗੱਡੀ ਦੀ ਜਿਹੜੀ ਬਰਬਾਦੀ ਦਾ ਕਾਰਨ ਬਣਦੀ ਆ। ਪਹਿਲੇ ਨੰਬਰ ਤੇ ਸਭ ਤੋਂ ਪਹਿਲਾਂ ਬੰਦਾ ਜਦੋਂ ਗੱਡੀ ਅਸੈਸਰੀ ਸ਼ਾਪ ਦੇ ਉੱਪਰ ਲੈ ਕੇ ਜਾਂਦਾ ਵਾ ਤੇ ਉਹਨੇ ਰਨਿੰਗ ਬੋਰਡ ਦੇ ਉੱਪਰ ਜਿਹੜੀਆਂ ਫੁੱਟ ਪੱਤੀਆਂ ਜਿਹੜੀਆਂ ਜਿੱਥੇ ਰਨਿੰਗ ਬੋਰਡ, ਜਿੱਥੇ ਆਪਾਂ ਪੈਰ ਧਰ ਕੇ ਅੰਦਰ ਜਾਂਦੇ ਆ, ਗੱਡੀ ਦੇ ਵਿੱਚ ਐਂਟਰ ਕਰਦੇ ਆ, ਉੱਥੇ ਰਨਿੰਗ ਬੋਰਡ ਦੇ ਉੱਤੇ ਜਾਂ ਤਾਂ ਗੱਡੀ ਦਾ ਮਾਰਕਾ ਹੁੰਦਾ ਗਾ, ਜਿਵੇਂ ਕੋਈ ਬਰੀਜ਼ਾ, ਸਕੋਰਪੀਓ, ਕੋਈ ਵੀ ਗੱਡੀ, ਤੇ ਉਹਦੇ ਮਾਰਕੇ ਹੁੰਦੇ ਨੇਗੇ, ਸਿੰਪਲ ਹੁੰਦੇ ਨੇ ਪਲੇਟਾਂ ਜਿਹੜੀਆਂ ਬਣੀਆਂ ਹੋਈਆਂ ਸਟੀਲ ਦੀਆਂ, ਬੰਦਾ ਉਹ ਲਗਵਾ ਲੈਂਦਾ, ਜਾਂ ਥੋੜ੍ਹੀਆਂ ਵੱਖਰੇ ਤਰੀਕੇ ਨਾਲ ਲਾਈਟਿੰਗ ਵਾਲੀਆਂ ਹੁੰਦੀਆਂ ਨੇ ਵੀ ਜਦੋਂ ਬੰਦਾ ਡੋਰ ਖੋਲ੍ਹਦਾ ਗਾ ਉਹਦੇ ਵਿੱਚ ਲਾਈਟ ਚੱਲਦੀ ਆ, ਬਰੀਜ਼ਾ ਲਿਖਿਆ ਹੁੰਦਾ ਗਾ, ਸਕੋਰਪੀਓ ਲਿਖਿਆ ਹੁੰਦਾ ਵਾ, ਹਨਾ। ਇਹ ਪਹਿਲਾ ਪੁਆਇੰਟ ਹੈ, ਇਹ ਪੱਕਾ ਹੀ ਹੈ, ਇਹ ਹੋਣਾ ਹੀ ਹੋਣਾ, ਉਹ ਹੀ ਲਗਵਾਉਣਾ ਹੀ ਲਗਵਾਉਣਾ ਉਹਨਾਂ ਨੇ। ਅਗਲੇ ਪੁਆਇੰਟ ਦੇ ਉੱਤੇ ਆ ਜਾਂਦੀ ਹੈਗੀ ਆਪਣੇ ਰੇਨ ਗਾਰਡ, ਜਿਹੜੇ ਵਿੰਡੋਆਂ ਦੇ ਬਾਹਰਲੇ ਪਾਸੇ ਰੇਨ ਗਾਰਡ ਲੱਗਦੇ ਨੇ, ਉਹ ਹੋ ਗਏ। ਬਾਕੀ ਹੋਰ ਅਸੈਸਰੀਆਂ ਨੇ ਜਿਹੜੀਆਂ ਬਹੁਤ ਪ੍ਰਕਾਰ ਦੀਆਂ ਆਉਂਦੀਆਂ ਨੇਗੀਆਂ।
ਬਸ ਆਪਾਂ ਮੇਨ ਮੇਨ ਜਿਹੜੀਆਂ ਹੈਗੀਆਂ ਨੇ ਉਹ ਗੱਲਾਂ ਕਰਾਂਗੇ ਵੀ ਇੱਕ ਤਾਂ ਜਦੋਂ ਤੁਸੀਂ ਰੇਨ ਗਾਰਡ ਲਗਵਾਉਣੇ ਨੇ ਗੱਡੀ ਦੇ ਆਪਣੀ ਦੇ ਉੱਪਰ, ਕਿਸੇ ਵੀ ਗੱਡੀ ਦੇ ਉੱਪਰ ਤੁਸੀਂ ਜਦੋਂ ਆਪਣੀ ਤੇ ਰੇਨ ਗਾਰਡ ਲਗਵਾਉਣੇ ਆ, ਤੁਸੀਂ ਆਪਣੀ ਗੱਡੀ ਦੇ ਉਹਨਾਂ ਪਿੱਲਰਾਂ ਦੇ ਉੱਪਰ ਟੇਪ ਜ਼ਰੂਰ ਲਗਵਾਓ। ਉਹਨਾਂ ਪਿੱਲਰਾਂ ਨੂੰ, ਗੱਡੀ ਦੇ ਜਿਹੜੇ ਪਿੱਲਰ ਨੇ ਜਿਨ੍ਹਾਂ ਦੇ ਉੱਪਰ ਰੇਨ ਗਾਰਡ ਲੱਗਣਾ, ਤੁਸੀਂ ਆਪਣੀ ਚੁਆਇਸ ਤੁਹਾਡੀ ਆ, ਬਲੈਕ ਲਵਾ ਲਓ ਜਾਂ ਹੋਰ ਕਿਸੇ ਵੀ ਕਲਰ ਦੀ ਟੇਪ ਲਗਵਾਓ। ਟੇਪ ਲਗਵਾਉਣ ਤੋਂ ਬਾਅਦ ਫਿਰ ਉਹਦੇ ਉੱਪਰ ਤੁਸੀਂ ਰੇਨ ਗਾਰਡ ਲਗਵਾਓ। ਇਹ ਜਿਹੜਾ ਹੈਗਾ ਤਰੀਕਾ ਸਹੀ ਆ। ਉਸ ਤੋਂ ਬਾਅਦ ਜੇ ਤੁਸੀਂ ਰਨਿੰਗ ਬੋਰਡ ਦੇ ਉੱਪਰ ਜਿੱਥੇ ਫੁੱਟ ਪੱਤੀਆਂ ਉਹ ਲੱਗਦੀਆਂ ਅਸੈਸਰੀ ਦੀਆਂ, ਉਸ ਰਨਿੰਗ ਬੋਰਡ ਦੇ ਉੱਪਰ ਪਹਿਲਾਂ ਟੇਪ ਲਗਵਾਓ, ਪਹਿਲਾਂ ਟੇਪ ਲਵਾਓ, ਫਿਰ ਉਹਦੇ ਉੱਪਰ ਉਹਨਾਂ ਨੂੰ ਤੁਸੀਂ ਲਗਵਾ ਸਕਦੇ ਹੋ। ਅਦਰਵਾਈਜ਼ ਤੁਸੀਂ ਇਦਾਂ ਨਹੀਂ ਕਰਦੇ। ਜੇ ਤੁਸੀਂ ਸਿੱਧੀਆਂ ਹੀ ਫੁੱਟ ਪੱਤੀਆਂ ਉਹਦੇ ਉੱਪਰ ਲਗਵਾਉਣੇ ਹੋ ਤਾਂ ਥੋੜੇ ਟਾਈਮ ਬਾਅਦ ਤੁਹਾਡੀ ਗੱਡੀ ਜਿੱਥੇ ਜਿੱਥੇ ਉਹ ਲੱਗੀਆਂ ਨੇ ਉੱਤੋਂ ਰਸਟਿੰਗ ਹੋਣੀ ਸ਼ੁਰੂ ਹੋ ਜਾਣੀ ਆ। ਥੋੜੇ ਟਾਈਮ ਬਾਅਦ ਹੀ ਉੱਥੋਂ ਗਲਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਆਪਣੇ ਪੈਰਾਂ ਦਾ ਰੇਤਾ, ਮਿੱਟੀ, ਘੱਟਾ ਜੋ ਉਹਦੇ ਵਿੱਚ ਇਕੱਠਾ ਹੁੰਦਾ ਵਾ, ਉਹ ਜਦੋਂ ਆਪਾਂ ਗੱਡੀ ਵਾਸ਼ਿੰਗ ਕਰਾਉਣੇ ਆ ਉਹ ਗਿੱਲਾ ਹੋ ਜਾਂਦਾ, ਨਿਕਲਦਾ ਪ੍ਰੋਪਰ ਤਰੀਕੇ ਨਾਲ ਹੈ ਨਹੀਂ। ਜਿਵੇਂ ਜਿਵੇਂ ਉਹ ਹੌਲੀ ਹੌਲੀ ਸੁੱਕਦਾ ਗਾ, ਓਨੀ ਦੇਰ 'ਚ ਜਰ ਪੈ ਜਾਂਦੀ ਆ, ਰਸਟਿੰਗ ਹੋਣੀ ਗੱਡੀ ਸ਼ੁਰੂ ਹੋ ਜਾਂਦੀ ਆ, ਜਿਹੜੇ ਕਿ ਥੋੜੇ ਟਾਈਮ ਤੋਂ ਬਾਅਦ ਹੀ ਤੁਹਾਨੂੰ ਉਹਦਾ ਰਿਜ਼ਲਟ ਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਣਾ। ਦੇਖੋਗੇ ਤੁਸੀਂ ਰਨਿੰਗ ਬੋਰਡਾਂ ਨੇ ਗਲਣਾ ਸ਼ੁਰੂ ਹੋ ਜਾਣਾ। ਇਸੇ ਤਰ੍ਹਾਂ ਹੀ ਜਿਹੜੇ ਆਪਣੇ ਹੈਗੇ ਨੇਗੇ ਰੇਨ ਗਾਰਡ, ਇਹੀ ਰੇਨ ਗਾਰਡ ਦੀ ਜਿਹੜੀ ਹੈਗੀ ਆ ਪ੍ਰੋਬਲਮ। ਉਸ ਤੋਂ ਬਾਅਦ ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਜਦੋਂ ਤੁਸੀਂ ਅਸੈਸਰੀ ਲਗਵਾਉਣੀ ਆ ਤਾਂ ਸਸਤੀ ਨਾ ਲਗਵਾਓ, ਵਧੀਆ ਕੁਆਲਿਟੀ ਦੀ ਅਸੈਸਰੀ ਲਗਵਾਓ, ਜਿਹਦੇ ਨਾਲ ਕਿਸੇ ਵਧੀਆ ਕੰਪਨੀ ਦੀ ਟੇਪ, ਜਿਵੇਂ 3M ਹੋ ਗਈ ਜਾਂ ਇਸ ਤੋਂ ਵੀ ਉੱਪਰ ਕੋਈ ਕੁਆਲਿਟੀ ਆਉਂਦੀ ਹੋਵੇ, ਉਹ ਟੇਪ ਜਿਹੜੀ ਡਬਲ ਟੇਪ ਆ ਗਈ ਉਹ ਲੱਗੀ ਹੋਈ ਇੰਨੀ ਵਧੀਆ ਹੋਵੇ ਤੇ ਵੀ ਜਿਹੜੀ ਤੁਹਾਨੂੰ ਉਹਦੇ ਨਾਲ ਐਕਸਟਰਾ ਫੈਵਿਕਵਿਕ ਯੂਜ਼ ਕਰਨ ਦੀ ਲੋੜ ਹੀ ਨਾ ਪਵੇ। ਨਹੀਂ ਤਾਂ ਜ਼ਿਆਦਾਤਰ ਜਿਹੜੇ ਅਸੈਸਰੀ ਸ਼ੋਪਾਂ ਵਾਲੇ ਜਿਹੜੇ ਹੈਗੇ ਨੇਗੇ, ਉਹਨਾਂ ਦੇ ਜਿਹੜੇ ਬੰਦੇ ਰੱਖੇ ਹੋਏ ਹੁੰਦੇ ਨੇ ਜਾਂ ਉਹ ਖੁਦ ਕੰਮ ਕਰਦੇ ਨੇ, ਉਹਨਾਂ ਨੇ ਇੱਕੋ ਹੀ ਕੰਮ ਕਰਨਾ ਹੁੰਦਾ ਵਾ, ਆਪਣੀ ਚੀਜ਼ ਉਹਦੇ ਨਾਲ ਚਿਪਕੇਈ, ਨਾਲ ਦੀ ਨਾਲ ਦੋ ਡ੍ਰੌਪ ਫੈਵਿਕਵਿਕ ਦੇ ਲਾ ਕੇ ਓਕੇ ਕਰ ਦੇਣਾ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਵੀ ਤੁਹਾਡੀ ਗੱਡੀ ਨਵੀਂ ਆ ਜਾਂ ਇਹ ਓਰੀਜਨਲ ਪੇਂਟ ਦੀ ਆ, ਅਸੀਂ ਇਹਦੇ ਉੱਤੇ ਫੈਵਿਕਵਿਕ ਪਾ ਰਹੇ ਆ। ਇਸ ਚੀਜ਼ ਦਾ ਉਹਨਾਂ ਨੂੰ ਕੋਈ ਮਤਲਬ ਨਹੀਂ ਉਹ, ਕਿਉਂਕਿ ਤੁਹਾਨੂੰ ਨੌਲੇਜ ਨਹੀਂ ਹੈਗੀ ਇਸ ਚੀਜ਼ ਦੀ। ਜਿੱਥੇ ਫੈਵਿਕਵਿਕ ਲੱਗ ਗਈ, ਕਲਰ ਦੀ ਐਸੀ ਤੈਸੀ ਫਿਰ ਜਾਣੀ ਆ, ਉਤਰਨੀ ਨਹੀਂ ਉਹ ਕਿਸੇ ਤਰੀਕੇ ਨਾਲ ਵੀ।
ਇਸ ਗੱਲ ਦਾ ਧਿਆਨ ਜ਼ਰੂਰ ਰੱਖੋ ਮੇਰਾ ਵੀਰ ਵੀ ਜਦੋਂ ਤੁਸੀਂ ਅਸੈਸਰੀ ਸ਼ਾਪ ਤੇ ਜਾਂਦੇ ਹੋ ਤਾਂ ਦੁਕਾਨਦਾਰ ਨੂੰ ਫੈਵਿਕਵਿਕ ਨੂੰ ਹੱਥ ਲਾਉਣ ਹੀ ਨਹੀਂ ਦੇਣਾ। ਉਹਨੂੰ ਕਹਿ ਫੈਵਿਕਵਿਕ ਨਹੀਂ ਚੱਕਣੀ, ਟੇਪ ਵਧੀਆ ਲਾ, ਮਟੀਰੀਅਲ ਵਧੀਆ ਯੂਜ਼ ਕਰ, ਪੈਸੇ ਲੈ। ਕਿਉਂ ਉਹਨਾਂ ਨੂੰ ਵੀ ਤਾਂ ਪਤਾ ਕੀ ਆ, ਉਹਨਾਂ ਨੂੰ ਇਸ ਚੀਜ਼ ਦਾ ਡਰ ਹੁੰਦਾ ਵੀ ਮਟੀਰੀਅਲ ਸਸਤਾ ਲੱਗਿਆ ਹੋਇਆ ਹੈਗਾ, ਟੇਪਾਂ ਸਸਤੀਆਂ ਲੱਗੀਆਂ ਹੋਈਆਂ ਨੇ, ਅਸੈਸਰੀ ਸਸਤੀ ਇਹਨਾਂ ਨੇ ਚੂਜ਼ ਕੀਤੀ ਹੈਗੀ, ਤੇ ਜਦੋਂ ਅਸੀਂ ਇਹ ਲਾਤੀ ਇਹਦੇ ਉੱਪਰ, ਇਹਨਾਂ ਨੇ ਇੱਥੋਂ ਲਵਾ ਕੇ ਜਾਣਾ ਤੇ ਹੋ ਸਕਦਾ ਜਦੋਂ ਇਹਨਾਂ ਨੇ ਘਰੇ ਪਹੁੰਚਣਾ ਇਹਦੇ ਵਿੱਚੋਂ ਅੱਧਾ ਸਮਾਨ ਰਸਤੇ 'ਚ ਹੀ ਲਹਿ ਜਾਵੇ। ਉਹ ਕਹਿੰਦੇ ਵੀ ਆਪਾਂ ਆਪਣੇ ਵੱਲੋਂ ਤਸੱਲੀ ਕਰ ਦੇਣੀ ਆ, ਫੈਵਿਕਵਿਕ ਲਾ ਕੇ ਇਹੋ ਜਿਹੇ ਜਿੰਦੇ ਲਾਉਣੇ ਨੇ ਵੀ ਜਿਵੇਂ ਕਹਿੰਦੇ ਹੁੰਦੇ ਨੇਗੇ ਵੀ ਮੁੰਡਾ ਮਰ ਜੂ ਤੜਾਗੀ ਨਹੀਂ ਟੁੱਟਦੀ, ਉਹ ਚੀਜ਼ ਹੋ ਜਾਂਦੀ ਆ ਵੀ ਅਸੈਸਰੀ ਨਹੀਂ ਲਹਿ ਕੇ ਡਿੱਗਦੀ ਹੈਗੀ, ਪੀਸ ਤੁਹਾਡੇ ਚਾਹੇ ਖਤਮ ਹੋ ਜਾਣ, ਜਿੱਥੇ ਫੈਵਿਕਵਿਕ ਲਾ ਕੇ ਉਹਨਾਂ ਨੇ ਕਰਤਾ ਪੱਕਾ ਕੰਮ, ਓਕੇ ਆ ਉਹ। ਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਜ਼ਰੂਰ ਧਿਆਨ ਰੱਖੋ। ਐਕਸਟਰਾ ਅਸੈਸਰੀ ਲਵਾਉਣੀ ਆ ਤੇ ਮਤਲਬ ਉਹਦੇ ਥੱਲੇ ਪਹਿਲਾਂ ਟੇਪਿੰਗ ਕਰਵਾਓ ਕਿ ਤੁਹਾਡਾ ਜਿਹੜਾ ਓਰੀਜਨਲ ਪੇਂਟ ਆ ਤੁਹਾਡੀ ਗੱਡੀ ਦਾ, ਉਹਨੂੰ ਕੋਈ ਉਹਦਾ ਇਫੈਕਟ ਨਾ ਹੋਵੇ। ਨਹੀਂ ਤਾਂ ਹੋਣਾ ਹੀ ਜ਼ਰੂਰੀ ਆ, ਉਹ ਤਾਂ ਹੋਣਾ ਹੀ ਹੋਣਾ, ਉੱਦਾਂ ਹੋਣਾ ਹੀ ਆ, ਉਹਨੇ ਗਲਣਾ ਹੀ ਆ, ਰਸਟਿੰਗ ਹੋਣੀ ਆ। ਕੋਸ਼ਿਸ਼ ਕਰੋ ਬਾਹਲੀ ਜ਼ਿਆਦਾ ਐਕਸਟਰਾ ਅਸੈਸਰੀ ਨਾ ਲਗਵਾਓ ਗੱਡੀ ਦੇ, ਸਿੰਪਲ ਗੱਡੀ ਨੂੰ ਰੱਖੋ। ਜੇ ਲਗਵਾਉਣੀ ਆ ਤਾਂ ਥੋੜ੍ਹਾ ਜਿਹਾ ਕੋਈ ਉਹਦਾ ਢੰਗ ਤਰੀਕਾ ਜਿਹੜਾ ਹੈਗਾ ਗਾ, ਉਹ ਉੱਦਾਂ ਦਾ ਹੋਣਾ ਜ਼ਰੂਰੀ ਆ। ਇਸ ਕਰਕੇ ਪਿੱਲਰਾਂ ਦੇ ਉੱਪਰ ਟੇਪ ਕਰਵਾਓ, ਰਨਿੰਗ ਬੋਰਡ ਦੇ ਪਹਿਲਾਂ ਨੀਚੇ ਟੇਪ ਕਰਵਾਓ, ਫਿਰ ਉਹਨੂੰ ਲਵਾਓ। ਫੈਵਿਕਵਿਕ ਕਸਟਮਰ ਨੂੰ ਯੂਜ਼ ਨਹੀਂ ਕਰਨ ਦੇਣੀ। ਪੈਸੇ ਵਧੀਆ ਲਾ ਕੇ ਟੇਪ ਵਧੀਆ ਲਵਾਓ, ਫੈਵਿਕਵਿਕ ਨਾ ਲਵਾਓ। ਕਲਰ ਦੇ ਉੱਤੇ ਜਿੱਥੇ ਫੈਵਿਕਵਿਕ ਲੱਗ ਗਈ, ਬਸ ਉਹ ਗਿਆ, ਉਹਦਾ ਕੋਈ ਹੱਲ ਨਹੀਂ ਹੈਗਾ। ਬਹੁਤ ਗੱਡੀਆਂ ਸਾਡੇ ਕੋਲੇ ਆਉਂਦੀਆਂ ਨੇਗੀਆਂ ਵੀ ਮਤਲਬ ਕਈ ਵਾਰੀ ਉਹ ਜਿਹੜੀਆਂ ਵਿੰਡੋਆਂ ਦੇ ਵਿਚਾਲੇ ਨਹੀਂ ਲੱਗਦੀਆਂ ਹੁੰਦੀਆਂ ਦਰਵਾਜ਼ਿਆਂ ਦੇ ਫੱਟੀਆਂ ਜਿਹੀਆਂ ਐਕਸਟਰਾ, ਤੇ ਕਈ ਤਾਂ ਕੰਪਨੀਆਂ ਵੱਲੋਂ ਵੀ ਆਉਂਦੀਆਂ ਨੇ, ਕਈ ਐਕਸਟਰਾ ਬਾਅਦ ਚ ਦੁਬਾਰਾ ਲਾਉਣੀਆਂ ਪੈਂਦੀਆਂ ਨੇ। ਉਹ ਲਾਉਂਦੇ ਨੇ ਜਦੋਂ ਫੱਟੀ ਧਰ ਕੇ ਉੱਪਰੋਂ ਫੈਵਿਕਵਿਕ ਪਾ ਦਿੰਦੇ ਆ। ਫੈਵਿਕਵਿਕ ਉਹਦੇ ਪਿਛਲੇ ਪਾਸੇ ਦੀ ਨੀਚੇ ਦੀ ਦਰਵਾਜ਼ੇ ਦੇ ਪੂਰੇ ਦੇ ਥੱਲੇ ਐਂ ਉਹਦੀਆਂ ਧਾਰਾਂ ਬਣੀਆਂ ਹੁੰਦੀਆਂ ਨੇ, ਜਿਵੇਂ ਕੌਲਿਆਂ ਤੇ ਤੇਲ ਚੋਇਆ ਹੁੰਦਾ, ਐਂ ਚੱਲਦੀ ਹੁੰਦੀ ਆ। ਇਸ ਕਰਕੇ ਮਤਲਬ ਵੀ ਇਹ ਚੀਜ਼ਾਂ ਜ਼ਰੂਰੀ ਨੇ ਯਾਰ, ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਨੇਗੀਆਂ ਇਹ, ਮਤਲਬ ਇਹਦੇ ਨਾਲ ਤੁਹਾਡੀ ਗੱਡੀ ਹੈ ਜਿਹੜੀ ਉਹਦੀ ਪੱਟੀ ਮੇਸ ਜਖਣਾ ਵੱਢੀ ਜਾਣੀ ਆ, ਜੇ ਤੁਹਾਨੂੰ ਅਸੈਸਰੀ ਦੀ ਮਤਲਬ ਨੌਲੇਜ ਨਹੀਂ ਵੀ ਕਿਵੇਂ ਲਵਾਉਣੀ ਆ ਜਾਂ ਕਿਵੇਂ ਨਹੀਂ ਲਵਾਉਣੀ। ਤੇ ਮੇਰਾ ਵੀਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਜੇ ਤੁਹਾਨੂੰ ਲੱਗਿਆ ਵੀ ਹਾਂ ਵਾਕਈ ਗੱਲਬਾਤ ਆਪਣੀ ਜਿਹੜੀ ਹੈਗੀ ਆ, ਪੁਆਇੰਟ ਆਪਣਾ ਆਪਾਂ ਸਹੀ ਫੜਿਆ ਗਾ, ਤਾਂ ਇਹਨੂੰ ਤੁਸੀਂ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਮੇਰਾ ਭਰਾ। ਜਿਹੜੇ ਵੀਰਾਂ ਨੇ ਫੋਲੋ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਜਿਵੇਂ ਆਪਣੀ ਵੀਡੀਓ ਕੋਈ ਪੈਂਦੀ ਆ ਤੇ ਉਹਨਾਂ ਦੇ ਕਮੈਂਟ ਵੀ ਆਉਂਦੇ ਨੇ। ਤੇ ਬਾਕੀ ਤੁਸੀਂ ਸਾਨੂੰ ਆਪਣੇ ਕੰਮ ਦੇ ਨਾਲ ਨਾਲ ਆਪਣੇ ਸੁਝਾਅ ਜਿਹੜੇ ਹੈਗੇ ਨੇ ਵਧੀਆ ਵਧੀਆ ਦੇ ਸਕਦੇ ਹੋ ਤੇ ਅਸੀਂ ਉਹਨਾਂ ਦੇ ਮੁਤਾਬਕ ਆਪਣੇ ਕੰਮ ਨੂੰ ਹੋਰ ਸੋਹਣਾ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਕ ਇੱਕ ਮਤਲਬ ਆਪਾਂ ਵਾਸ਼ਿੰਗ ਦੇ ਉੱਤੇ ਛੋਟੀ ਜਿਹੀ ਵੀਡੀਓ ਬਣਾਵਾਂਗੇ ਵੀ ਵਾਸ਼ਿੰਗ ਕਰਵਾਉਣ ਤੋਂ ਪਹਿਲਾਂ ਜਦੋਂ ਅਸੀਂ ਗੱਡੀ ਵਾਸ਼ਿੰਗ ਕਰਵਾਉਣੇ ਆ, ਉਦੋਂ ਖਾਸ ਕਰਕੇ ਕਿੰਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਜ਼ਰੂਰੀ ਹੈ। ਇਹ ਵੀ ਇੱਕ ਪੁਆਇੰਟ ਨੇ ਜਿਹੜੇ ਇਹਦੇ ਵਿੱਚ ਦੋ ਤਿੰਨ ਅਸੀਂ ਨੋਟ ਕੀਤੇ ਨੇ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ ਵੀ ਵਾਸ਼ਿੰਗ ਕਰਵਾਉਣ ਤੋਂ ਪਹਿਲਾਂ ਕਿੰਨਾਂ ਗੱਲਾਂ ਦਾ ਸਾਨੂੰ ਗੱਡੀ ਦੇ ਮਾਲਕ ਨੂੰ ਧਿਆਨ ਹੋਣਾ ਜ਼ਰੂਰੀ ਆ। ਉਹਨੇ ਦੱਸਣਾ ਗਾ ਗੱਡੀ ਵਾਸ਼ਿੰਗ ਕਰਨ ਵਾਲੇ ਨੂੰ ਵੀ ਇਹਨੂੰ ਇੱਥੋਂ ਐਂ ਕਰ। ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਹੈਗੀ ਆ ਸਾਂਝੀ ਕਰਾਂਗੇ। ਤੇ ਨਾਲ ਦੀ ਨਾਲ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਵੀਡੀਓ ਜਿਸ ਟੌਪਿਕ ਤੇ ਆਪਾਂ ਗੱਲ ਕੀਤੀ ਆ ਉਹ ਪਾਉਣੇ ਆ, ਤੇ ਉਹਨੂੰ ਤੁਸੀਂ ਦੇਖਿਓ ਤੇ ਮੇਰਾ ਵੀਰ ਸ਼ੇਅਰ ਵੀ ਕਰਿਓ ਨਾਲ ਦੀ ਨਾਲ, ਤੇ ਮੇਰਾ ਵੀਰ ਸ਼ੇਅਰ ਵੀ ਕਰਿਓ ਨਾਲ ਦੀ ਨਾਲ ਕਿ ਆਪਣਾ ਸੁਨੇਹਾ ਗਾ ਜਿਹੜਾ ਅੱਗੇ ਦੀ ਅੱਗੇ ਜਾਵੇ। ਜਿਹੜੇ ਬੰਦੇ ਸੋਹਣੀਆਂ ਸੋਹਣੀਆਂ ਗੱਡੀਆਂ ਆਪਦੀਆਂ ਇੰਨੇ ਇੰਨੇ ਪੈਸੇ ਲਾ ਕੇ ਏਜੰਸੀਆਂ ਚੋਂ ਕਢਵਾ ਕੇ ਲਿਆਉਂਦੇ ਨੇ ਤੇ ਕਿਸੇ ਬੰਦੇ ਦੀ ਗਲਤੀ ਕਰਕੇ ਮਤਲਬ ਉਹਨਾਂ ਦੀ ਐਸੀ ਤੈਸੀ ਹੋ ਜਾਂਦੀ ਆ, ਉਹ ਵੀ ਮਤਲਬ ਇਸ ਚੀਜ਼ ਨੂੰ ਸਮਝ ਸਕਣ, ਇਹ ਗੱਲਬਾਤ ਉਹਨਾਂ ਤੱਕ ਪਹੁੰਚੇ। ਤੇ ਨਾਲ ਆਪਾਂ ਚਲਾਉਣੇ ਆ ਛੋਟੀ ਜਿਹੀ ਵੀਡੀਓ, 10-11 ਮਿੰਟ ਦੀ ਇਹ ਬਣ ਗਈ ਆਪਣੀ, 2-3 ਮਿੰਟ ਦੀ ਉਹ ਹੋਣੀ ਆ। ਤੇ ਸਮਾਂ ਕੱਢ ਕੇ ਜ਼ਰੂਰ ਸਾਰੀ ਵੀਡੀਓ ਨੂੰ ਦੇਖਿਓ ਤੇ ਮੇਰਾ ਭਰਾ ਅੱਗੇ ਦੀ ਅੱਗੇ ਜੇ ਆਪਣੇ ਜਿਹੜੇ ਹੈਗੇ ਨੇ ਕਸਟਮਰ ਉਹਨਾਂ ਤੱਕ ਪਹੁੰਚਦੀ ਆ ਫਿਰ, ਹਨਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank you ਸਾਰਿਆਂ ਦਾ। ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸਕੋਰਪੀਓ ਜਿਹੜੀ ਹੈਗੀ ਆ ਗੱਡੀ, ਉਹਦੇ ਰਨਿੰਗ ਬੋਰਡ ਦੇ ਉੱਪਰ ਲੱਗੇ ਹੋਏ ਅਸੈਸਰੀ, ਤੇ ਇਹਨੇ ਅਸੈਸਰੀ ਨੇ ਗੱਡੀ ਦਾ ਜਿਹੜਾ ਹੈਗਾ ਵਾ ਕਿੰਨਾ ਬੁਰਾ ਹਾਲ ਕੀਤਾ। ਦੇਖੋ ਪੂਰੀ ਰਸਟਿੰਗ ਆ ਜਿਹੜੀ ਉਹ ਉਨੀ ਉਨੀ ਜਗ੍ਹਾ ਦੇ ਵਿੱਚ ਹੋਣੀ ਆ ਜਿਹੜੀ ਉਹ ਸਟਾਰਟ ਹੋਈ ਹੋਈ ਆ। ਦੇਖੋ ਇਹਨੂੰ ਉੱਪਰ ਚੱਕ ਕੇ ਦਿਖਾਉਣੇ ਤੁਹਾਨੂੰ, ਇਹ ਆਹ ਦੇਖੋ ਨੀਚੇ ਕਿੰਨੀ ਜ਼ਿਆਦਾ ਇਹਦੇ ਥੱਲੇ ਮਿੱਟੀ ਆ ਜਿਹੜੀ, ਰੇਤਾ ਇਕੱਠਾ ਹੋਇਆ, ਗਿੱਲਾ ਹੋ ਗਿਆ। ਗਿੱਲਾ ਹੋਣ ਤੋਂ ਬਾਅਦ ਤੇ ਜਿਹੜੀ ਰਸਟਿੰਗ ਆ ਉਹ ਇੱਥੋਂ ਸਟਾਰਟ ਹੁੰਦੀ ਆ। ਇਸ ਕਰਕੇ ਆਪਾਂ ਤੁਹਾਨੂੰ ਇਹੀ ਸਮਝਾ ਰਹੇ ਹਾਂ ਵੀ ਇਹਦੇ ਪਹਿਲਾਂ ਨਾ ਨੀਚੇ ਇੱਥੋਂ ਇੰਨੀ ਤੇ ਇੱਧਰੋਂ ਇੰਨੀ ਨੀਚੇ, ਇਹਦੇ ਪਹਿਲਾਂ ਟੇਪ ਲਵਾ ਲਓ, ਥੱਲੇ ਟੇਪ ਲਵਾ ਲਓ, ਲੈਮੀਨੇਸ਼ਨ ਲਗਵਾ ਲਓ ਤੇ ਲਗਵਾ ਕੇ ਫਿਰ ਉਹਦੇ ਉੱਪਰ ਜਿਹੜੀ ਅਸੈਸਰੀ ਹੈਗੀ ਉਹਦੇ ਉੱਪਰ ਲਗਵਾ ਲਓ। ਨਾਲੇ ਤਾਂ ਤੁਹਾਡਾ ਜਿਹੜਾ ਹੈਗਾ ਅਸੈਸਰੀ ਵਾਲਾ ਚਾਅ ਤੁਹਾਨੂੰ ਲਗਵਾਉਣ ਦਾ ਉਹ ਵੀ ਪੂਰਾ ਹੋ ਜਾਣਾ ਤੇ ਉਸ ਤੋਂ ਬਾਅਦ ਉਹਦਾ ਕੋਈ ਸਾਈਡ ਜਿਹੜਾ ਹੈਗਾ ਇਫੈਕਟ ਉਹ ਵੀ ਨਹੀਂ ਹੋਊਗਾ। ਇਹ ਨਹੀਂ ਹੈਗਾ ਵੀ ਗੱਡੀ ਕੋਈ ਥੱਲਿਓਂ ਰਸਟਿੰਗ ਵਗੈਰਾ ਜਿਹੜੀ ਹੋਣੀ ਆ ਉਹ ਸਟਾਰਟ ਹੋ ਜਾਊਗੀ। ਇਹ ਚੀਜ਼ਾਂ ਨੇ ਜਿਹੜੀਆਂ ਇਹ ਬਹੁਤ ਜ਼ਰੂਰੀ ਨੇਗੀਆਂ ਇਹਨਾਂ ਗੱਲਾਂ ਬੰਨੀ, ਮਤਲਬ ਜਦੋਂ ਅਸੀਂ ਗੱਡੀ ਨਵੀਂ ਲੈਂਦੇ ਹੈਗੇ ਤੇ ਜਾਂ ਪੁਰਾਣੀ ਵੀ ਗੱਡੀ ਜਿਹਦੇ ਕੋਲ ਹੈਗੀ ਆ, ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਹਨਾਂ ਵੱਲ ਸਾਨੂੰ ਧਿਆਨ ਦੇਣਾ ਜਿਹੜਾ ਜ਼ਰੂਰੀ ਆ। ਇਹ ਕੇਸ ਨੇ ਜਿਹੜੇ ਸਾਡੇ ਕੋਲ ਬਹੁਤ ਗੱਡੀਆਂ ਦੇ ਆਉਂਦੇ ਨੇ, ਬੜਾ ਜਿਹੜਾ ਹੈਗਾ ਗਾ ਮੰਦਾ ਹਾਲ ਇੱਥੋਂ ਗੱਡੀਆਂ ਦਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ ਵਾ।
ਅਗਲੀ ਗੱਲ ਆਪਾਂ ਜਿਹੜੀ ਹੈਗੀ ਕਰਦੇ ਹਾਂ ਫੈਵੀਕਵਿਕ ਦੀ। ਇਸੇ ਗੱਡੀ ਦੇ ਜਿਹੜਾ ਦੂਸਰਾ ਦਰਵਾਜ਼ਾ ਗਾ, ਉਹਦੇ ਵਿੱਚ ਦੇਖੋ ਫੈਵੀਕਵਿਕ ਮਿੱਟੀ ਪਾ ਕੇ ਉੱਪਰ ਉਹਦੇ ਕਿੱਦਾਂ ਜਖਣਾ ਵੱਢੀ ਆ ਗੱਡੀ ਦੀ ਯਾਰ। ਮਤਲਬ ਕਿ ਸਾਡੀ ਜਿਹੜੀ ਚੀਜ਼ ਅਸੀਂ ਇਹਦੇ ਉੱਪਰ ਚਿਪਕਾਈ ਆ, ਇਹ ਨਾ ਲਵੇ, ਬਾਕੀ ਹੋਰ ਚਾਹੇ ਕੁਛ ਮਰਜ਼ੀ ਹੋ ਜੇ। ਤੇ ਧਿਆਨ ਰੱਖਿਆ ਕਰੋ ਯਾਰ ਮੇਰਾ ਵੀਰ, ਹੈ ਨਾ, ਕਸਟਮਰ ਵੀ ਥੋੜ੍ਹਾ ਜਿਹਾ ਨੌਲੇਜ ਰੱਖਣੀ ਚਾਹੀਦੀ ਆ ਸਾਨੂੰ ਇਸ ਚੀਜ਼ ਦੀ। ਆਹ ਦੇਖੋ ਮਿੱਟੀ ਪਈ ਵੀ ਆ ਉੱਪਰ ਫੈਵੀਕਵਿਕ ਦੇ, ਇਹਦਾ ਹੁਣ ਜਿਹੜਾ ਹੈਗਾ ਹੱਲ ਆ ਉਹ ਪੇਂਟ ਹੀ ਕਰਨਾ ਪੈਣਾ। ਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਇਹਦੇ ਨੀਚੇ ਟੇਪ ਲਵਾਓ, ਫਿਲਮ ਲਵਾਓ ਤੇ ਉਸ ਤੋਂ ਬਾਅਦ ਇਹ ਚੀਜ਼ਾਂ ਤੁਸੀਂ ਕਰਵਾ ਲਿਆ ਕਰੋ। ਤੇ ਫਿਰ ਗੱਡੀਆਂ ਨੇ ਜਿਹੜੀਆਂ ਆਪਣੀਆਂ ਲੌਂਗ ਲਾਈਫ ਆ ਜਿਹੜੀ ਉਹਨਾਂ ਦੀ ਰਹਿ ਸਕਦੀ ਆ, ਤਾਂ ਉਹ ਬਚ ਸਕਦੀਆਂ ਨੇ। ਤੇ ਆਪਣਾ ਜਿਹੜਾ ਚੈਨਲ ਵਾ ਬਣਿਆ ਹੋਇਆ YouTube ਦੇ ਉੱਪਰ BS motor garage Barnala city ਦੇ ਨਾਮ ਦੇ ਉੱਪਰ, ਇੰਸਟਾ ਦੇ ਉੱਪਰ ਵੀ ਰੀਲਾਂ ਪੈਂਦੀਆਂ ਰਹਿੰਦੀਆਂ ਨੇ ਤੇ ਫੇਸਬੁੱਕ ਦੇ ਉੱਪਰ ਵੀ ਜਿੱਦਾਂ ਜਿੱਦਾਂ ਰੀਲਾਂ ਵੀ ਪੈਂਦੀਆਂ ਰਹਿੰਦੀਆਂ ਨੇ, ਜਿਵੇਂ ਜਿਵੇਂ ਕੰਮ ਕੋਈ ਨਵਾਂ ਆਉਂਦਾ ਗਾ ਜਾਂ ਕੋਈ ਕਿਸੇ ਵਧੀਆ ਗੱਲਬਾਤ ਦਾ ਕਿਸੇ ਦਾ ਸਾਡੇ ਕੋਈ ਨਵਾਂ ਤਜਰਬਾ ਸਾਡੇ ਧਿਆਨ ਦੇ ਵਿੱਚ ਆਉਂਦਾ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹਾਂ। ਤੇ ਇਹ ਹੁਣ ਅਗਲੀ ਗੱਡੀ ਆ ਜਿਹੜੀ, ਇਹ ਆ ਗਈ ਬਰੀਜਾ। ਦੇਖੋ ਜਮਾਂ ਨਵੀਂ ਗੱਡੀ ਹੈ ਬਰੀਜਾ, ਇਹਦੇ ਵੀ ਜਿਹੜੇ ਹੈਗੇ ਨੇ ਰਨਿੰਗ ਬੋਰਡ ਦੇ ਉੱਪਰ ਇਹ ਪਲੇਟਾਂ ਜਿਹੜੀਆਂ ਹੈਗੀਆਂ ਲੱਗੀਆਂ ਵੀਆਂ। ਇਹਨਾਂ ਦੇ ਕਾਰਨ ਕਰਕੇ ਨਵੀਂ ਗੱਡੀ ਆ, ਨੇੜੇ ਕਰਕੇ ਦਿਖਾਉਣੇ ਤੁਹਾਨੂੰ। ਦੇਖੋ ਇਹ ਵੀ ਰਸਟਿੰਗ ਆ ਜਿਹੜੀ ਹੋਣੀ ਸਟਾਰਟ ਹੋ ਗਈ। ਕਾਰਨ ਕੀ ਆ ਵੀ ਨੀਚੇ ਇਹਦੇ ਕੋਈ ਟੇਪ ਵਗੈਰਾ ਜਾਂ ਫਿਲਮ ਵਗੈਰਾ ਨਹੀਂ ਲੱਗੀ, ਜਿਹਦੇ ਕਾਰਨ ਕਰਕੇ ਇਸ ਗੱਡੀ ਨੂੰ ਵੀ ਜਿਹੜੀ ਰਸਟਿੰਗ ਆ ਉਹ ਹੋਣੀ ਆ ਸਟਾਰਟ ਹੋ ਗਈ। ਇਸ ਤਰ੍ਹਾਂ ਇਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਮੇਰਾ ਵੀਰ। ਤੇ ਬਾਕੀ ਆਪਣੇ ਪੇਜ ਨੂੰ ਕਰ ਲਿਓ ਫੋਲੋ ਤੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਜਿਵੇਂ ਨਾ ਜਿਵੇਂ ਉਹ ਕਸਟਮਰ ਤੱਕ ਅੱਗੇ ਪਹੁੰਚੂਗੀ ਤੇ ਉਵੇਂ ਉਵੇਂ ਜਿਹੜਾ ਹੈਗਾ ਗਾ ਧਿਆਨ ਦੇ ਵਿੱਚ ਬੰਦਿਆਂ ਦੇ ਨਵੀਂ ਤੋਂ ਨਵੀਂ ਜਿਹੜੀ ਗੱਲਬਾਤ ਆਉਂਦੀ ਰਹਿੰਦੀ ਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਕਿਸੇ ਵਧੀਆ ਨੁਕਤੇ ਦੇ ਨਾਲ ਤੇ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਨ ਲਈ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank you.